ਹਾਂਜੀ, ਸੋ ਗੱਲ ਕਰਾਂਗੇ ਜੀ ਆਪਾਂ ਅਗਲੇ ਚੈਪਟਰ ਦੇ ਵਿੱਚ। ਅਗਲਾ ਨਿਬੰਧਕਾਰ ਹੈ ਜਿਹੜਾ, ਉਹਦਾ ਨਾਮ ਹੈ ਜੀ ਪ੍ਰਿੰਸੀਪਲ ਤੇਜਾ ਸਿੰਘ। ਪ੍ਰਿੰਸੀਪਲ ਤੇਜਾ ਸਿੰਘ ਬਾਰੇ ਜਿਹੜੀ ਜਿਹੜੀ ਗੱਲ ਮੈਂ ਤੁਹਾਨੂੰ ਦੱਸਣੀ ਹੈ, ਬਸ ਉਹੀ ਤੁਸੀਂ ਯਾਦ ਰੱਖਣੀ ਹੈ। ਇੱਕ ਤਾਂ ਹੈਗਾ ਹੈ ਜੀ ਪੰਜਾਬੀ ਵਾਰਤਕ ਦਾ ਪ੍ਰਮੁੱਖ ਸ਼ੈਲੀਕਾਰ ਇਸ ਨੂੰ ਕਿਹਾ ਜਾਂਦਾ ਹੈ, ਕਿਉਂਕਿ ਪੰਜਾਬੀ ਵਾਰਤਕ ਦੇ ਵਿੱਚ, ਪੰਜਾਬੀ ਨਿਬੰਧ ਸਾਹਿਤ ਦੇ ਵਿੱਚ ਪ੍ਰਿੰਸੀਪਲ ਤੇਜਾ ਸਿੰਘ ਨੇ ਜਿਹੜੇ ਟਕਸਾਲੀ ਨਿਬੰਧ ਹੁੰਦੇ ਆ, ਉਹ ਲਿਖਣ ਦੀ ਪਿਰਤ ਪ੍ਰਿੰਸੀਪਲ ਤੇਜਾ ਸਿੰਘ ਤੋਂ ਸ਼ੁਰੂ ਹੁੰਦੀ ਹੈ, ਟਕਸਾਲੀ ਨਿਬੰਧ। ਇਸੇ ਕਰਕੇ ਇਸ ਨੂੰ ਪੰਜਾਬੀ ਵਾਰਤਕ ਦਾ ਪ੍ਰਮੁੱਖ ਸ਼ੈਲੀਕਾਰ, ਸ਼ੈਲੀ ਦਾ ਮਤਲਬ ਉਹ ਪਤਾ ਨਾ, ਲਿਖਣ ਦਾ ਢੰਗ ਦਾ ਤਰੀਕਾ ਹੁੰਦਾ ਜੋ ਲੇਖਕ ਦੀ ਆਪਣੀ ਸ਼ੈਲੀ ਹੁੰਦੀ ਹੈ। ਹਰ ਹਰ ਲੇਖਕ ਦੀ ਆਪਣੀ ਲਿਖਣ ਦੀ ਵਿਧੀ ਪ੍ਰਕਾਰ ਹੁੰਦਾ ਹੈ, ਉਸ ਨੂੰ ਕਹਿੰਦੇ ਆ ਸ਼ੈਲੀ। ਵਾਰਤਕ ਦੇ ਵਿੱਚ ਸਰਲਤਾ, ਸੰਜਮਤਾ, ਸੁਭਾਵਿਕ ਸ਼ੈਲੀ ਇਹ ਪਾਠਕ ਦੇ ਉੱਪਰ ਆਪਣਾ ਪ੍ਰਭਾਵ ਛੱਡਦੀ ਹੈ। ਤਾਂ ਗੱਲ ਠੀਕ ਹੈ, ਕਾਮਨ ਹੈ, ਉੱਪਰ ਵਾਲੀ ਗੱਲ ਹੈ। ਪੰਜਾਬੀ ਵਾਰਤਕ ਦਾ ਪ੍ਰਮੁੱਖ ਸ਼ੈਲੀਕਾਰ ਇਸ ਨੂੰ ਕਿਹਾ ਜਾਂਦਾ ਹੈ, ਟਕਸਾਲੀ ਨਿਬੰਧ ਲਿਖਣ ਦੀ ਪਿਰਤ ਪਾਉਂਦਾ ਹੈ। ਪ੍ਰਿੰਸੀਪਲ ਤੇਜਾ ਸਿੰਘ ਦਾ ਜਨਮ ਹੁੰਦਾ ਹੈ ਜੀ ਦੋ ਜੂਨ ਅਠਾਰਾਂ ਸੌ ਚੁਰਾਨਵੇਂ, ਪਿੰਡ ਅਡਿਆਲਾ ਦੇ ਵਿੱਚ, ਜ਼ਿਲ੍ਹਾ ਰਾਵਲਪਿੰਡੀ, ਪਾਕਿਸਤਾਨ ਦੇ ਵਿੱਚ। ਪਿਤਾ ਦਾ ਨਾਮ ਹੈ ਜੀ ਸਰਦਾਰ ਭਲਾਕਾਰ ਸਿੰਘ। ਠੀਕ ਹੈ ਭਾਈ। ਅਗਲੀ ਹੈ ਜਿਹੜੀ ਉਹ ਪੜ੍ਹਾਈ ਦੇ ਬਾਰੇ ਗੱਲ ਕੀਤੀ ਹੈ ਤੇ ਠੀਕ ਹੈ, ਬਾਅਦ ਵਿੱਚ ਪੈਪਸੂ ਸਰਕਾਰ ਦੇ ਸਿੱਖਿਆ ਵਿਭਾਗ ਦੇ ਡਾਇਰੈਕਟਰ ਵਜੋਂ ਵੀ ਇਹ ਰਿਟਾਇਰ ਹੋਏ ਆ। ਪਬਲੀਕੇਸ਼ਨ ਬਿਊਰੋ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਸਕੱਤਰ ਵੀ ਰਹੇ ਹੋਏ। ਮੌਤ ਹੈ ਜਿਹੜੀ ਦਸ ਜਨਵਰੀ ਉੱਨੀ ਸੌ ਸਤਵੰਜਾ ਦੇ ਵਿੱਚ ਹੁੰਦੀ ਹੈ। ਬਹੁਤ ਹੀ ਕਾਮਨ ਗੱਲ ਹੈ, ਉੱਪਰ ਜਿਹੜੀਆਂ ਗੱਲਾਂ ਸੀ ਯਾਦ ਰੱਖਣ ਵਾਲੀਆਂ ਤਾਂ ਉੱਪਰ ਹੀ ਆ ਗਈਆਂ। ਉਸ ਤੋਂ ਬਾਅਦ ਜਨਮ, ਮ੍ਰਿਤਿੂ, ਪਿਤਾ ਦਾ ਨਾਮ ਆ ਗਿਆ, ਬਸ ਆਹੀ ਗੱਲਾਂ ਕੰਮ ਦੀਆਂ। ਅੱਗੇ ਦੇਖੋ ਜੀ, ਨਿਬੰਧ ਸੰਗ੍ਰਹਿ ਕਿਹੜੇ ਕਿਹੜੇ ਆ। ਪ੍ਰੋਫੈਸਰ ਪੂਰਨ ਸਿੰਘ ਦਾ ਨਿਬੰਧ ਸੰਗ੍ਰਹਿ ਤਾਂ ਇੱਕੋ ਹੀ ਸੀਗਾ, ਖੁੱਲੇ ਲੇਖ। ਠੀਕ ਹੈ ਬਾਈ, ਕਲੀਅਰ ਹੈ ਨਾ, ਕੋਈ ਦਿੱਕਤ ਤਾਂ ਨਹੀਂ, ਪਤਾ ਹੀ ਹੈ ਤੁਹਾਨੂੰ। ਹਾਂ, ਇਹਦੇ ਵਿੱਚ ਦੇਖ ਲਓ, ਸਹਿਜ ਸੁਭਾਅ, ਨਵੀਆਂ ਸੋਚਾਂ, ਇਹ ਆ ਜਿਹੜੇ ਇਹ ਪ੍ਰੋਫੈਸਰ ਇਹਨਾਂ ਦੇ ਪ੍ਰਿੰਸੀਪਲ ਤੇਜਾ ਸਿੰਘ, ਪ੍ਰਿੰਸੀਪਲ ਤੇਜਾ ਸਿੰਘ ਦੇ ਨਿਬੰਧ ਸੰਗ੍ਰਹਿ ਆ ਜਿਹੜੇ ਉਹ ਹੈਗੇ ਆ ਸਹਿਜ ਸੁਭਾਅ, ਨਵੀਆਂ ਸੋਚਾਂ। ਸਿੱਖ ਧਰਮ ਨਾਲ ਸੰਬੰਧਿਤ ਅੰਗਰੇਜ਼ੀ ਪੁਸਤਕਾਂ ਵੀ ਬਹੁਤ ਲਿਖੀਆਂ, ਅੰਗਰੇਜ਼ੀ ਦੇ ਵਿੱਚ ਲਿਖੀਆਂ ਸਿੱਖ ਧਰਮ ਨਾਲ ਸੰਬੰਧਿਤ। ਹੁਣ ਦੇਖੋ ਜੀ, ਨਿਬੰਧਾਂ ਦੇ ਵਿੱਚ ਖਾਸੀਅਤ ਕੀ ਹੈ, ਪ੍ਰਿੰਸੀਪਲ ਤੇਜਾ ਸਿੰਘ ਦੇ ਨਿਬੰਧ ਕਿਉਂ ਪ੍ਰਸਿੱਧ ਹੈ, ਕਿਉਂ ਪੜ੍ਹਦੇ ਆਪਾਂ ਇਹਦੇ ਪਿੱਛੇ। ਪਹਿਰਿਆਂ ਦੀ ਵੰਡ, ਨਿਬੰਧ ਦੇ ਵਿੱਚ ਪਹਿਰੇ ਜਿਹੜੇ ਹੁੰਦੇ ਆ ਉਹ ਬੜੇ ਵਧੀਆ ਸੁਚੱਜੇ ਢੰਗ ਨਾਲ ਵੰਡੇ ਹੋਣ। ਸ਼ੁੱਧ ਤੇ ਮਿਆਰੀ ਭਾਸ਼ਾ ਦੀ ਵਰਤੋਂ ਕਰਨੀ, ਕਾਵਿਕ ਰੰਗਣ, ਢੁਕਵੀਂ ਸ਼ਬਦ ਚੋਣ ਜੋ ਮਤਲਬ ਪੂਰੀ ਪਰਫੈਕਟ ਹੋਵੇ, ਵਾਕ ਬਣਤਰ, ਵਾਕਾਂ ਦੀ ਬਣਾਵਟ ਆਦਿ ਸ਼ੈਲੀ ਹੈ ਜਿਹੜੀ ਇਹ ਇਹ ਜੁਗਤਾਂ ਜਿਹੜੀਆਂ ਇਹ ਪ੍ਰਿੰਸੀਪਲ ਤੇਜਾ ਸਿੰਘ ਦੇ ਨਿਬੰਧਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਅੱਗੇ ਦੇਖੋ, ਵਰਣਨ ਤੇ ਚਿੱਤਰਣ ਦਾ ਸੁਮੇਲ ਬੜਾ ਹੀ ਪ੍ਰਭਾਵਸ਼ਾਲੀ ਹੈ। ਵੈਰੀ ਇੰਪੋਰਟੈਂਟ ਗੱਲ ਲਿਖੀ ਹੋਈ ਹੈ। ਵਰਣਨ ਕਰਨਾ ਕਿਸੇ ਗੱਲ ਦਾ ਤੇ ਉਸ ਚੀਜ਼ ਨੂੰ ਚਿੱਤਰ ਰੂਪ ਦੇ ਵਿੱਚ ਚਿੱਤਰਣ, ਇਸ ਚੀਜ਼ ਦਾ ਸੁਮੇਲ ਬੜਾ ਪ੍ਰਭਾਵਸ਼ਾਲੀ ਹੈ। ਵਿਸ਼ਾਲ ਅਧਿਐਨ ਤੇ ਅਨੁਭਵ ਪੱਖੋਂ ਪੰਜਾਬੀ ਦੇ ਉੱਘੇ ਵਾਰਤਕਾਰ, ਇਹ ਕੋਈ ਵੱਡੀ ਗੱਲ ਨਹੀਂ ਹੈ, ਤਾਂ ਨਾਰਮਲ ਗੱਲ ਹੈ।
ਉੱਪਰ ਗੱਲਾਂ ਜਿਹੜੀਆਂ ਮੈਂ ਗੋਲ ਕੀਤੀਆਂ, ਉਹ ਤੁਸੀਂ ਯਾਦ ਰੱਖਣੀਆਂ। ਲਓ ਜੀ, ਨਿਬੰਧ ਹੈਗਾ ਜੀ ਗੰਗਾਦੀਨ, ਨਿਬੰਧ ਦਾ ਨਾਮ ਹੈ ਗੰਗਾਦੀਨ ਹੈ ਜਿਹੜਾ। ਇਸ ਨਿਬੰਧ ਬਾਰੇ ਆਪਾਂ ਗੱਲ ਕਰਦੇ ਹਾਂ ਵੀ ਗੰਗਾਦੀਨ ਕੌਣ ਹੈ, ਇਹਦੀ ਜਿਹੜੀ ਕਹਾਣੀ ਹੈ ਵੈਸੇ ਤੁਸੀਂ ਪੜ੍ਹ ਲਿਓ, ਹੈ ਨਿਬੰਧ ਹੈ, ਕਹਾਣੀ ਟਾਈਪ ਹੈ, ਥੋੜਾ ਜਿਹਾ ਦਿੱਤਾ ਹੋਇਆ ਹੈ ਨਾ। ਇਹ ਨਿਬੰਧ ਹੈ ਜਿਹੜਾ ਬਈ ਇਹ ਉੱਤਮ ਪੁਰਖ ਸ਼ੈਲੀ ਦੇ ਵਿੱਚ ਲਿਖਿਆ ਗਿਆ। ਸਭ ਤੋਂ ਪਹਿਲਾਂ ਤਾਂ ਤੁਸੀਂ ਇਹ ਗੱਲ ਯਾਦ ਰੱਖਣੀ, ਗੰਗਾਦੀਨ ਨਿਬੰਧ ਹੈ ਜਿਹੜਾ ਇਹ ਉੱਤਮ ਪੁਰਖ ਸ਼ੈਲੀ ਦੇ ਵਿੱਚ ਲਿਖਿਆ ਗਿਆ। ਉੱਤਮ ਪੁਰਖ ਸ਼ੈਲੀ, ਉੱਤਮ ਪੁਰਖ ਸ਼ੈਲੀ ਦੇ ਵਿੱਚ ਕਿਵੇਂ ਹੈ? ਕਿਉਂਕਿ ਇਸ ਨਿਬੰਧ ਦੇ ਵਿੱਚ ਜਿਹੜੇ ਪਾਤਰ ਹੈ ਉਹਦੇ ਵਿੱਚ ਲੇਖਕ ਆਪ ਵੀ ਪਾਤਰ ਹੈਗਾ। ਪਾਤਰ ਲੇਖਕ ਆਪ ਹੋਣ ਕਰਕੇ ਉਸ ਨੂੰ ਕਿਹਾ ਜਾਂਦਾ ਉੱਤਮ ਪੁਰਖ ਸ਼ੈਲੀ ਦੇ ਵਿੱਚ, ਹਨਾ। ਉੱਤਮ ਪੁਰਖ ਆਪਾਂ ਪੜ੍ਹਦੇ ਹਾਂ ਨਾ, ਪੜਨਾਵ ਜਦੋਂ ਪੜ੍ਹਦੇ ਆਪਾਂ ਪੜ੍ਹਦੇ ਹਾਂ ਉੱਤਮ ਪੁਰਖ, ਮੱਧਮ ਪੁਰਖ, ਅੰਨੇ ਪੁਰਖ। ਉੱਤਮ ਪੁਰਖ ਜਿਹੜਾ ਹੁੰਦਾ ਜਦ ਜੋ ਬੰਦਾ ਆਪਣੇ ਬਾਰੇ ਦੱਸੇ, ਆਪਣੇ ਬਾਰੇ ਦੱਸਣ ਵਾਸਤੇ ਆਪਾਂ ਸ਼ਬਦ ਵਰਤਦੇ ਹਾਂ ਮੈਂ, ਮੇਰਾ, ਮੇਰੇ, ਅਸੀਂ, ਸਾਡਾ, ਸਾਡੇ, ਸਾਥੋਂ, ਮੈਥੋਂ, ਐਵੇਂ ਵਰਤਦੇ ਹਾਂ ਨਾ ਮੇਰੇ ਵਾਸਤੇ। ਜਾਂ ਆਪਾਂ ਇੱਕ ਵਚਨ ਰੂਪ ਵਿੱਚ ਵੀ ਹੋ ਸਕਦੇ ਹਾਂ, ਬਹੁਵਚਨ ਰੂਪ ਵਿੱਚ ਵੀ ਵਰਤ ਸਕਦੇ ਹਾਂ। ਉੱਤਮ ਪੁਰਖ ਸ਼ੈਲੀ ਦੇ ਵਿੱਚ ਹੈ। ਗੰਗਾਦੀਨ ਹੈ ਜਿਹੜਾ ਇਸ ਨਿਬੰਧ ਦਾ ਮੁੱਖ ਪਾਤਰ ਹੈ ਬਈ, ਮੁੱਖ ਪਾਤਰ ਇਸ। ਲੇਖਕ ਕਹਿੰਦਾ ਵੀ ਮੈਂ ਗੰਗਾਦੀਨ ਨੂੰ ਨਿੱਕੇ ਹੁੰਦਿਆਂ ਤੋਂ ਹੀ ਜਾਣਦਾ ਹੁੰਦਾ ਸੀ, ਮਤਲਬ ਜਦੋਂ ਲੇਖਕ ਆਪ ਨਿੱਕਾ ਹੁੰਦਾ ਸੀ ਉਦੋਂ ਤੋਂ ਜਾਣਦਾ ਸੀਗਾ। ਅੱਗੇ ਲਿਖਿਆ ਹੋਇਆ ਹੈ ਗੰਗਾਦੀਨ ਦੀ ਦੁਕਾਨ ਦਾ ਐਡਰੈਸ ਲਿਖਿਆ ਹੋਇਆ, ਅੰਮ੍ਰਿਤਸਰ ਵਿੱਚ ਸ਼ੇਰ ਸਿੰਘ ਦੇ ਕੱਟੜੇ ਵਿੱਚ ਦੁਕਾਨ ਸੀ ਉਸ ਦੀ। ਉਹ ਮੇਰੇ ਭਾਈਏ ਤੇ ਹੋਰ ਜੋਗੇ ਬੂਟ ਬਣਾਉਣ ਦਾ ਕੰਮ ਕਰਦਾ ਹੁੰਦਾ ਸੀਗਾ। ਦੋ ਪ੍ਰਸ਼ਨ ਬਣ ਗਏ। ਗੰਗਾਦੀਨ ਕੌਣ ਸੀ ਜੀ? ਬੂਟ ਬਣਾਉਂਦਾ ਹੁੰਦਾ ਸੀਗਾ, ਬੂਟ ਬਣਾਉਣ ਦਾ ਕੰਮ ਕਰਦਾ ਹੁੰਦਾ ਸੀ, ਬੂਟ ਬਣਾਉਣ ਦਾ ਕੰਮ ਸੀ ਉਹਦਾ, ਬੂਟ ਬਣਾਉਣ ਦਾ ਕੰਮ ਸੀ। ਉਹਦੀ ਦੁਕਾਨ ਦਾ ਐਡਰੈਸ ਤੁਸੀਂ ਯਾਦ ਰੱਖਣਾ, ਕਿਤੇ ਜਾਣਾ ਪੈ ਸਕਦਾ। ਅੰਮ੍ਰਿਤਸਰ ਦੇ ਵਿੱਚ ਸ਼ੇਰ ਸਿੰਘ ਦੇ ਕੱਟੜੇ ਵਿੱਚ ਉਸ ਦੀ ਦੁਕਾਨ ਸੀ। ਦੋ ਗੱਲਾਂ ਯਾਦ ਰੱਖਣੀਆਂ। ਉੱਪਰ ਵਾਲੀਆਂ ਦੋ ਗੱਲਾਂ ਵੀ ਉੱਤਮ ਪੁਰਖ ਸ਼ੈਲੀ ਦੇ ਵਿੱਚ ਲਿਖਿਆ ਹੋਇਆ ਹੈ ਨਿਬੰਧ, ਕਿਉਂਕਿ ਇਸ ਨਿਬੰਧ ਦੇ ਵਿੱਚ ਪਾਤਰ ਲੇਖਕ ਹੈ ਜਿਹੜਾ, ਮਤਲਬ ਲੇਖਕ ਕੌਣ ਹੈ ਇਹਦਾ? ਪ੍ਰਿੰਸੀਪਲ ਤੇਜਾ ਸਿੰਘ, ਉਹ ਆਪ ਇਹਦੇ ਵਿੱਚ ਪਾਤਰ ਹੋਣ ਕਰਕੇ ਇਹ ਹੈ ਜਿਹੜਾ ਇਹ ਨਿਬੰਧ ਉੱਤਮ ਪੁਰਖ ਸ਼ੈਲੀ ਦੇ ਵਿੱਚ ਲਿਖਿਆ ਗਿਆ। ਠੀਕ ਹੈ ਬਾਈ, ਗੱਲ ਕਲੀਅਰ। ਹੁਣ ਗੰਗਾਦੀਨ ਦੀ ਜਿਹੜੀ ਦੁਕਾਨ ਹੈ ਉਹ ਇੰਨੀ ਪ੍ਰਸਿੱਧ ਨਹੀਂ, ਕਿਉਂਕਿ ਨਾ ਤਾਂ ਉੱਤੇ ਕੋਈ ਸਾਈਨ ਬੋਰਡ ਲੱਗਿਆ ਹੋਇਆ, ਪਰ ਜਿਹੜੇ ਬੂਟ ਉਹ ਬਣਾਉਂਦਾ ਸੀਗਾ ਬੜੇ ਸ਼ਾਨਦਾਰ। ਉਹਨੇ ਕੇਵਲ ਇੱਕ ਗੱਤੇ ਦੇ ਉੱਪਰ ਆਪਣਾ ਨਾਮ ਗੰਗਾਦੀਨ ਲਿਖ ਕੇ ਧਾਗੇ ਨਾਲ ਬੂਹੇ ਤੇ ਲਟਕਾ ਛੱਡਿਆ ਸੀ, ਬਸ ਇੰਨਾ ਹੀ ਸੀ ਉਹਦੀ ਨਿਸ਼ਾਨੀ, ਆਪਣਾ ਨਾਮ ਲਿਖ ਕੇ ਗੰਗਾਦੀਨ। ਠੀਕ ਹੈ ਬਾਈ। ਲੇਖਕ ਆਪ ਇਸ ਵਿੱਚ ਪਾਤਰ ਵਜੋਂ ਭੂਮਿਕਾ ਨਿਭਾ ਰਿਹਾ ਹੈ। ਇਸ ਦਾ ਮੁੱਖ ਪਾਤਰ ਗੰਗਾਦੀਨ ਹੈ। ਅੰਮ੍ਰਿਤਸਰ ਵਿੱਚ ਸ਼ੇਰ ਸਿੰਘ ਦੇ ਖੱਟੜੇ ਵਿੱਚ ਉਸ ਦੀ ਦੁਕਾਨ ਹੈ। ਉਹ ਬੂਟ ਬਣਾਉਣ ਦਾ ਕੰਮ ਕਰਦਾ ਹੈ। ਲੇਖਕ ਉਸ ਨੂੰ ਨਿੱਕੇ ਹੁੰਦਿਆਂ ਤੋਂ ਹੀ ਜਾਣਦਾ ਸੀ। ਲੇਖਕ ਜਦੋਂ ਪਹਿਲੀ ਵਾਰ ਉਸ ਦੀ ਹੱਟੀ ਤੇ ਜਾਂਦਾ ਹੈ ਤਾਂ ਉਸ ਦੀ ਉਮਰ ਚੌਦਾਂ ਸਾਲ ਦੀ ਹੈ ਬਾਈ, ਇੱਥੇ ਲਿਖਿਆ ਹੋਇਆ ਕਿਤੇ, ਮੈਂ ਤਾਂ ਹਾਂ ਆ ਰਿਹਾ।
ਲੇਖਕ ਕਹਿੰਦਾ ਹੈ ਵੀ ਪਰ ਜਦੋਂ ਮੈਂ ਚੌਦਾਂ ਸਾਲ ਦੀ ਉਮਰ ਵਿੱਚ ਉਸ ਦੀ ਹੱਟੀ ਤੇ ਪਹਿਲੀ ਵਾਰ ਗਿਆ, ਆ ਲਓ ਕੰਮ ਦੀਆਂ ਗੱਲਾਂ ਤੁਹਾਨੂੰ ਦੱਸਾਂ, ਉਦੋਂ ਉਸ ਦੇ ਤੇ ਉਸ ਦੇ ਭਰਾ ਦੇ ਵਡੱਪਣ ਦਾ ਬੜਾ ਭਾਰੀ ਭਾਰੀ ਅਸਰ ਪਿਆ ਸੀ। ਲੇਖਕ ਨੂੰ ਤਾਂ ਭੁਲੇਖਾ ਵੀ ਲੱਗ ਗਿਆ ਸੀਗਾ, ਪ੍ਰਿੰਸੀਪਲ ਤੇਜਾ ਸਿੰਘ ਨੂੰ ਵੀ, ਉਹ ਭਰਾ ਨੂੰ ਗੰਗਾਦੀਨ ਸਮਝ ਲਿਆ ਸੀ ਉਹਨੇ। ਹਾਂ, ਗੰਗਾਦੀਨ ਆ ਜਿਹੜਾ ਆਪਣਾ ਕੰਮ ਇਮਾਨਦਾਰੀ ਤੇ ਧੀਰਜ ਦੇ ਨਾਲ ਇਸ ਦੇ ਵਿੱਚ ਕਰਦਾ ਦਿਖਾਇਆ। ਬੂਟ ਆ ਜਿਹੜੇ ਬੜੇ ਸੋਹਣੇ ਬਣਾਉਂਦਾ, ਬੂਟ ਹੰਢਦੇ ਬਹੁਤ ਆ ਉਸਦੇ ਬਣਾਏ ਹੋਏ। ਫਿਰ ਅੱਗੇ ਕੀ ਹੁੰਦਾ ਹੈ? ਹਾਂ, ਜਿਹੜੀ ਮੈਂ ਤਾਂ ਗੱਲ ਜਿਹੜੀ ਕੰਮ ਦੀ ਗੱਲ ਹੀ ਕਰਨੀ ਹੈ। ਦੁਕਾਨ ਦਾ ਕਿਰਾਇਆ ਜ਼ਿਆਦਾ ਹੁੰਦਾ ਹੈ, ਇਸ ਕਰਕੇ ਉਹ ਜਿਹੜੀ ਦੁਕਾਨ ਹੈ ਸ਼ੇਰ ਸਿੰਘ ਦਾ ਕਟੜਾ ਜਿਹੜਾ ਦੁਕਾਨ ਉਹ ਹੈ ਜਿਹੜੀ, ਉਸ ਨੂੰ ਦੋ ਹਿੱਸਿਆਂ ਦੇ ਵਿੱਚ ਵੰਡ ਲਿਆ ਜਾਂਦਾ ਹੈ। ਇੱਕ ਦੇ ਵਿੱਚ ਸੋਹਣੇ ਚਮਕਦਾਰ ਜਿਵੇਂ ਹੁੰਦੇ ਆ ਨਾ ਆਪਣੇ ਸ਼ੋਰੂਮਾਂ ਦੇ ਵਿੱਚ ਬੂਟ ਪਏ, ਉਵੇਂ ਰੱਖੇ ਜਾਂਦੇ ਆ, ਤੇ ਦੂਸਰੀ ਪਾਸਾ ਜਿਹੜਾ ਉਹ ਗੰਗਾਦੀਨ ਕੋਲੇ ਹੁੰਦਾ ਹੈ। ਲੇਖਕ ਹੈ ਜਿਹੜਾ ਗੰਗਾਦੀਨ ਤੋਂ ਆਪਣੇ ਮਤਲਬ ਅੰਤਮ ਜੋੜਾ ਉਸ ਤੋਂ ਬਣਵਾਉਂਦਾ ਜਿਹੜਾ, ਉਹਦੇ ਬਾਰੇ ਫਿਰ ਗੱਲ ਕਰਦਾ। ਬੂਟਾਂ ਦਾ ਲਾਸਟ ਜੋੜਾ ਉਹਦੇ ਕੋਲੋਂ ਜਦੋਂ ਬਣਵਾਉਂਦਾ ਹੈ ਤਾਂ ਗੰਗਾਦੀਨ ਉਹ ਲੇਖਕ ਦੇ ਘਰੇ, ਪ੍ਰਿੰਸੀਪਲ ਤੇਜਾ ਸਿੰਘ ਦੇ ਘਰੇ ਭਿਜਵਾ ਦਿੰਦਾ ਹੈ ਕਿਸੇ ਦੇ ਹੱਥ, ਤੇ ਨਾਲ ਹੀ ਉਹ ਉਹਦੇ ਵਿੱਚ ਫਸਾ ਕੇ ਬਿੱਲ ਵੀ ਭੇਜ ਦਿੰਦਾ। ਤਾਂ ਲੇਖਕ ਸੋਚਦਾ ਵੀ ਉਹਨੂੰ ਪੈਸਿਆਂ ਦੀ ਬੜੀ ਲੋੜ ਆ। ਲੇਖਕ ਜਲਦੀ ਨਾਲ ਕੀ ਕਰਦਾ ਹੈ, ਆਪਣੇ ਲੇਖਕ ਆਪਣੇ ਨੌਕਰ ਦੇ ਹੱਥ ਪੈਸੇ ਗੰਗਾਦੀਨ ਕੋਲ ਭੇਜ ਦਿੰਦਾ ਹੈ। ਤੇ ਕਈ ਦਿਨਾਂ ਬਾਅਦ ਜਦੋਂ ਉਸ ਨੂੰ ਗੰਗਾਦੀਨ ਕੋਲ ਜਾਣ ਦਾ ਮੌਕਾ ਮਿਲਦਾ ਹੈ, ਲੇਖਕ ਜਦੋਂ ਦਸ ਕੁ ਦਿਨਾਂ ਬਾਅਦ, ਲਿਖਿਆ ਹੋਇਆ ਇੱਥੇ, ਦਸ ਕੁ ਦਿਨਾਂ ਬਾਅਦ ਲੇਖਕ ਕਹਿੰਦਾ ਜਦੋਂ ਮੈਂ ਉਹਦੀ ਦੁਕਾਨ ਤੇ ਗਿਆ ਤਾਂ ਉਹ ਹਾਂ ਉਹ ਕਿਸੇ ਨੇ ਉਹਨੇ ਹਕੀਮ ਇੱਥੇ ਲਿਖਿਆ ਸੀਗਾ, ਉਹ ਜਾ ਕੇ ਉਹਨਾਂ ਨੂੰ ਪੁੱਛਦਾ ਦੁਕਾਨ ਵਾਲਿਆਂ ਨੂੰ, ਤਾਂ ਉਹਨਾਂ ਦਾ ਸਾਈਨ ਬੋਰਡ ਆ ਜਿਹੜਾ ਉਹਨਾਂ ਦਾ ਲੱਗਿਆ ਹੁੰਦਾ ਉਸ ਦੁਕਾਨ ਤੇ ਸਾਰੀ ਦੀ ਸਾਰੀ ਤੇ, ਉਹਨਾਂ ਨੂੰ ਪੁੱਛਦਾ ਵੀ ਗੰਗਾਦੀਨ ਕਿੱਥੇ ਗਿਆ ਵੀ ਦੱਸੋ ਮੈਨੂੰ। ਉਹ ਕਹਿੰਦੇ ਜੀ ਉਹ ਤਾਂ ਮਰ ਗਿਆ। ਉਹ ਕਹਿੰਦਾ ਵੀ ਅਜੇ ਤਾਂ ਅਗਲੇ ਦਿਨ ਤਾਂ ਉਹਦੇ ਕੋਲੋਂ ਬੂਟ ਮੰਗਵਾਏ ਉਹਦੇ ਕੋਲੋਂ। ਉਹ ਕਹਿੰਦੇ ਜੀ ਨਹੀਂ ਜੀ, ਉਹ ਤਾਂ ਵਿਚਾਰਾ ਭੁੱਖਾ ਭੁੱਖਾ ਹੀ ਮਰ ਗਿਆ ਸੀ। ਆਹ ਦੇਖੋ, ਭੁੱਖ ਦੇ ਕਾਰਨ ਉਹ ਮਰ ਗਿਆ ਸੀ। ਹਕੀਮ ਨੇ ਕਿਹਾ ਸੀ ਵੀ ਕੰਮ ਜ਼ਿਆਦਾ ਕਰਦਾ ਇਹ, ਖਾਣ ਨੂੰ ਘੱਟ ਮਿਲਦਾ ਹੈ। ਕਾਰਨ ਇਹਦੇ ਪਿੱਛੇ ਕਿਉਂਕਿ ਦੁਕਾਨ ਦਾ ਕਿਰਾਇਆ ਬਹੁਤ ਜ਼ਿਆਦਾ ਪੈ ਰਿਹਾ ਸੀ। ਦੁਕਾਨ ਦਾ ਕਿਰਾਇਆ ਜ਼ਿਆਦਾ ਹੋਣ ਕਰਕੇ ਉਹ ਵਿਚਾਰਾ ਅੰਤ ਨੂੰ ਕੀ ਆ, ਆਪਣੇ ਪ੍ਰਾਣ ਹੀ ਤਿਆਗ ਦਿੰਦਾ ਭੁੱਖ ਦੇ ਕਾਰਨ, ਮਿਹਨਤ ਕਰਦਾ ਕਰਦਾ। ਦਸ ਕੁ ਦਿਨਾਂ ਪਿੱਛੋਂ ਜਦੋਂ ਉਹਦੀ ਦੁਕਾਨ ਤੇ ਜਾਂਦਾ ਤੇ ਉਹਨੂੰ ਪਤਾ ਲੱਗਦਾ ਵੀ ਗੰਗਾਦੀਨ ਹੈ ਜਿਹੜਾ ਉਹ ਕਿਸ ਕਾਰਨ ਮਰ ਜਾਂਦਾ ਬਾਈ, ਭੁੱਖ ਦੇ ਕਾਰਨ, ਭੁੱਖ ਨਾਲ ਮਰ ਜਾਂਦਾ। ਯਾਦ ਰੱਖਿਓ ਇਹਨਾਂ ਗੱਲਾਂ ਨੂੰ ਜਿਹੜੀਆਂ ਜਿਹੜੀਆਂ ਮੈਂ ਗੱਲਾਂ ਦੱਸੀਆਂ। ਮਤਲਬ ਇਹ ਨਿਬੰਧ ਆ ਜਿਹੜਾ, ਇਹਦੇ ਵਿੱਚ ਇੱਕ ਮਿਹਨਤੀ ਬੰਦਾ ਹੈ ਜਿਹੜਾ, ਉਸ ਦੀਆਂ ਇੱਕ ਸਮੱਸਿਆਵਾਂ ਨੂੰ ਬਣਾਇਆ ਗਿਆ। ਜਿਹੜਾ ਮਿਹਨਤੀ ਬੰਦਾ, ਜਿਹੜਾ ਬੰਦਾ ਆਪਣੇ ਕਸਬ ਦੇ ਨਾਲ, ਕਸਬ ਮਤਲਬ ਆਪਣੇ ਕੰਮ ਧੰਦੇ ਨਾਲ, ਕੰਮ ਧੰਦੇ ਨਾਲ ਜਿਹੜਾ ਬੰਦਾ ਕੋਈ ਬੇਈਮਾਨੀ ਨਹੀਂ ਕਰਦਾ, ਜਿਹੜਾ ਬੰਦਾ ਜਿਵੇਂ ਗੰਗਾਦੀਨ, ਗੰਗਾਦੀਨ ਹੈ ਜਿਹੜਾ, ਉਹ ਆਪਣੇ ਕੰਮ ਦੇ ਪ੍ਰਤੀ ਇਮਾਨਦਾਰ ਹੈ। ਬੂਟ ਹੈ ਜਿਹੜੇ ਉਸਦੇ ਬਣਾਏ ਹੋਏ ਬਹੁਤ ਹੰਢਦੇ ਹੈ, ਉਹ ਕਿਤੋਂ ਵੀ ਲੱਗਦੇ ਨਹੀਂਗੇ, ਕਿਤੋਂ ਵੀ ਉਹ ਬੂਟ ਉਹਦੇ ਬਣਾਏ ਹੋਏ ਆ ਜਿਹੜੇ ਉਹ ਮਤਲਬ ਕਿਤੋਂ ਵੀ ਉਂਗਲ ਨੂੰ ਜਾਂ ਕਿਸੇ ਵੀ ਹੱਥ ਪੈਰ ਦੀ ਕਿਸੇ ਵੀ ਸਥਿਤੀ ਦੇ ਵਿੱਚ ਪੈਰ ਨੂੰ ਘੁੱਟਦੇ ਨਹੀਂਗੇ, ਜਮਾਂ ਪੂਰਾ ਪਰਫੈਕਟ ਬੂਟ ਬਣਾਉਂਦਾ ਉਹ, ਬੜਾ ਮਿਹਨਤੀ ਕਰ ਮਿਹਨਤ ਕਰਦਾ, ਪਰ ਅੰਤ ਨੂੰ ਵਿਚਾਰਾ ਉਹ ਭੁੱਖ ਦੇ ਕਾਰਨ ਹੀ ਮਰ ਜਾਂਦਾ ਹੈ। ਤੁਸੀਂ ਯਾਦ ਰੱਖਣੀਆਂ ਗੱਲਾਂ ਜਿਹੜੀਆਂ ਜਿਹੜੀਆਂ ਮੈਂ ਤੁਹਾਨੂੰ ਦੱਸੀਆਂ ਹਨਾ, ਇਹ ਤੁਸੀਂ ਯਾਦ ਰੱਖਣੀਆਂ, ਵੈਰੀ ਇੰਪੋਰਟੈਂਟ ਹੈ। ਵੀ ਦੁਕਾਨ ਹੈ ਜਿਹੜੀ ਉਹਦੀ ਕਿੱਥੇ ਹੈ, ਬੂਟ ਬਣਾਉਣ ਦਾ ਕੰਮ ਕਰਦਾ ਹੈ, ਤਾਂ ਚਲੋ ਹੋ ਗਿਆ ਹਨਾ। ਹਾਂ, ਇਹ ਉੱਤਮ ਪੁਰਖ ਸ਼ੈਲੀ ਦੇ ਵਿੱਚ ਲਿਖਿਆ ਗਿਆ ਹੈ ਨਿਬੰਧ। ਆ ਗੱਲ ਤੁਸੀਂ ਬਹੁਤ ਜ਼ਿਆਦਾ ਮਤਲਬ ਯਾਦ ਰੱਖਣੀ ਹੈ। ਮੁੱਖ ਪਾਤਰ ਗੰਗਾਦੀਨ ਹੈ, ਅੰਮ੍ਰਿਤਸਰ ਵਿੱਚ ਸ਼ੇਰ ਸਿੰਘ ਦੇ ਕੱਟੜੇ ਵਿੱਚ ਦੁਕਾਨ ਵਿੱਚ ਕੰਮ ਕਰਦਾ ਹੈ। ਲੇਖਕ ਜਦੋਂ ਪਹਿਲੀ ਵਾਰ ਉਸ ਦੀ ਦੁਕਾਨ ਤੇ ਜਾਂਦਾ ਤਾਂ ਉਸ ਦੀ ਉਮਰ ਚੌਦਾਂ ਸਾਲ ਦੀ ਸੀ। ਲਓ, ਕਲੀਅਰ ਹੋ ਗਿਆ ਜੀ ਗੰਗਾਦੀਨ ਨਿਬੰਧ। ਅਗਲਾ ਹੈ ਜਿਹੜਾ ਨਿਬੰਧ ਆਪਣਾ, ਉਹ ਹੈਗਾ ਜੀ ਪ੍ਰੋਫੈਸਰ ਸਰਵਣ ਸਿੰਘ ਦਾ ਫਲਾਈਂਗ ਸਿੱਖ ਮਿਲਖਾ ਸਿੰਘ। ਮਿਲਖਾ ਸਿੰਘ ਦੇ ਬਾਰੇ ਗੱਲ ਕਰਦੇ ਹਾਂ, ਇਹਦੇ ਵਿੱਚ ਪ੍ਰਸ਼ਨ ਹੋਣ ਦੇ ਚਾਂਸ ਹੈ ਜੀ। ਠੀਕ ਹੈ, ਅਗਲੀ ਜਮਾਤ ਲੈ ਕੇ ਜਲਦੀ ਮਿਲਦੇ ਹਾਂ ਜੀ। ਸਤਿ ਸ੍ਰੀ ਅਕਾਲ।